ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਚੋਣਾਂ ਤੋਂ ਬਾਅਦ ਹਰ ਉਮੀਦਵਾਰ ਚੋਣ ਅਤੇ ਨਤੀਜੇ ਦੇ ਵਿਚਕਾਰਲੇ ਸਮੇਂ ਦੇ ਵਿੱਚ ਆਪਣੀ ਥਕਾਵਟ ਨੂੰ ਦੂਰ ਕਰਨ ਦੇ ਲਈ ਕਿਸੇ ਹਿਲ ਸਟੇਸ਼ਨ ਤੇ ਜਾ ਕੇ ਆਰਾਮ ਕਰਦੇ ਨੇ। ਪਰ ਜਲੰਧਰ ਦੇ ਵਿੱਚ ਲੋਕ ਸਭਾ ਜਿਮਨੀ ਚੋਣ ਹੋਣ ਤੋਂ ਬਾਅਦ ਇੱਕ ਅਜਿਹੇ ਉਮੀਦਵਾਰ, ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਸੁਖਵਿੰਦਰ ਸੁੱਖੀ, 10 ਮਈ ਤੋਂ ਬਾਅਦ 11 ਮਈ ਨੂੰ ਆਪਣੇ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਦੇਖਦੇ ਹੋਏ ਨਜ਼ਰ ਆਏ। ਅੱਜ ਵੀ ਉਹਨਾਂ ਨੇ ਹਸਪਤਾਲ ਦੇ ਵਿੱਚ ਆਪਣੇ ਮਰੀਜ਼ ਦੇਖਦੇ ਹੋਏ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਸੁਖਵਿੰਦਰ ਸੁੱਖੀ ਨੇ ਜਲੰਧਰ ਲੋਕ ਸਭਾ ਦੇ ਦੌਰਾਨ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਵਾਰ VOTING ਪ੍ਰਤੀਸ਼ਤ ਘੱਟ ਹੋਣ ਦੀ ਵੀ ਚਿੰਤਾ ਜ਼ਾਹਿਰ ਹੈ, ਪਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਰਾਜਨੀਤੀ ਦੀ ਕੁਰਸੀ ਤੋਂ ਪਹਿਲਾਂ ਅਤੇ ਸਭ ਤੋਂ ਜ਼ਿਆਦਾ ਆਪਣੇ ਪ੍ਰੋਫੈਸ਼ਨਲ ਡਾਕਟਰ ਦੀ ਕੁਰਸੀ ਤੇ ਬੈਠ ਕੇ ਹੀ ਸਕੂਨ ਮਿਲਦਾ ਹੈ। ਇਸ ਦੇ ਨਾਲ ਹੀ ਆਪਣੀ ਜਿੱਤ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਰੱਬ ਤੇ ਪੂਰਾ ਭਰੋਸਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਵੋਟਰ, ਸਪੋਰਟਰ, ਜਲੰਧਰ ਦੇ ਜਿੰਨੇ ਵੀ ਉੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਪਿਆਰ, ਜੋ ਸਤਿਕਾਰ ਮੈਨੂੰ ਬਖਸ਼ਿਆ, ਉਹ ਮੈਂ, ਮੇਰਾ ਪਰਿਵਾਰ ਸਦਾ ਹੀ ਉਹਨਾਂ ਦਾ ਰਿਣੀ ਰਹੇਗਾ। ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜਿੱਥੋਂ ਤੱਕ ਲੋਕ ਸਭਾ ਦੀ ਇਲੈਕਸ਼ਨ ਦਾ ਸਵਾਲ ਹੈ, ਇਹ 'ਚ ਬਹੁਤ ਵੱਡਾ ਜ਼ਿਆਦਾ ਫਰਕ, ਏਰੀਆ ਜ਼ਰੂਰ ਵੱਡਾ ਹੁੰਦਾ ਪਰ ਸਟਾਈਲ ਉਹੀ ਹੁੰਦਾ, ਫੰਕਸ਼ਨਿੰਗ ਉਸੇ ਤਰ੍ਹਾਂ ਹੁੰਦੀ ਹੈ, ਕਿਉਂਕਿ ਵਿਧਾਨ ਸਭਾ 'ਚ ਵੀ ਤੁਸੀਂ ਇਕੱਲੇ ਕੰਮ ਨਹੀਂ ਕਰਦੇ, ਤੁਹਾਡੀ ਪੂਰੀ ਟੀਮ, ਤੁਹਾਡੀ ਪਾਰਟੀ, ਤੁਹਾਡੇ ਵਰਕਰ, ਸਮਰਥਕ ਕੰਮ ਕਰਦੇ ਆ। ਔਰ ਇਸੇ ਤਰ੍ਹਾਂ ਲੋਕ ਸਭਾ 'ਚ ਤਾਂ ਹੋਰ ਵੀ ਜ਼ਿਆਦਾ ਵਰਕਰ, ਸਮਰਥਕ ਜਿਹੜੇ ਤਗੜੇ ਹੋ ਕੇ ਕੰਮ ਕਰਦੇ, ਕਿਉਂਕਿ ਕੈਂਡੀਡੇਟ ਕੋਲ ਇਕੱਲੇ ਇਕੱਲੇ ਨੂੰ ਮਿਲਣਾ ਬਹੁਤ ਸੰਭਵ ਨਹੀਂ ਹੁੰਦਾ। ਸੋ ਮੇਰਾ ਬੜਾ ਵਧੀਆ ਐਕਸਪੀਰੀਅੰਸ ਰਿਹਾ ਉੱਥੇ, ਮੈਨੂੰ ਚੰਗਾ ਵੀ ਲੱਗਿਆ। ਔਰ ਮੈਂ ਜਿੰਨਾ ਇੰਨਾ ਮਾਣ ਸਤਿਕਾਰ ਜਿਹੜਾ ਜੋ ਉਹਨਾਂ ਨੇ ਦਿੱਤਾ, ਮੈਨੂੰ ਲੱਗਦਾ ਸੀ ਕੋਈ ਇੰਨਾ ਨਹੀਂ ਕਰਨਗੇ ਮੇਰਾ, ਪਰ ਮੈਂ ਇੱਕ ਵਾਰ ਫਿਰ ਜਲੰਧਰ ਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਚੰਗਾ ਹੁੰਗਾਰਾ ਦਿੱਤਾ ਮੈਨੂੰ। ਇਨਸਾਨ ਦਾ ਇੱਕ ਜਰੀਆ ਬਣਦਾ। ਸੋ ਮੈਂ ਸਮਝਦਾ ਕਿ ਬਾਬਾ ਨਾਨਕ ਜੀ ਉਹ ਸਾਨੂੰ 13 13 ਤੋਲੇਗਾ ਔਰ ਜੋ ਵੀ ਫੈਸਲਾ ਹੋਏਗਾ ਲੋਕਾਂ ਦਾ, ਉਹ ਸਾਨੂੰ ਸਵੀਕਾਰ ਹੋਏਗਾ। ਔਰ ਮੈਂ ਮਹਿਸੂਸ ਕਰਦਾ ਕਿ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਹਰ ਇੱਕ ਨੂੰ ਵੋਟ ਕਰਨੀ ਚਾਹੀਦੀ। ਮੈਂ ਅਪੀਲ ਵੀ ਬਹੁਤ ਕੀਤੀ ਸੀ, ਪਰ ਇੱਕ ਜ਼ਰੂਰ ਮੈਨੂੰ ਅਫਸੋਸ ਹੈ ਕਿ VOTING ਜਿਹੜੀ ਆ ਉਹ ਬਹੁਤ ਘੱਟ ਪਰਸੈਂਟੇਜ ਹੋਈ ਹੈ, ਪਰ ਸਾਨੂੰ VOTING ਵੱਧ ਹੋਣੀ ਚਾਹੀਦੀ ਸੀ। ਮੈਨੂੰ ਉਮੀਦ ਸੀ ਜਲੰਧਰ ਤੋਂ।
ਜਿਸ ਤਰੀਕੇ
ਦੇਖੋ, ਇੱਕ ਗੱਲ ਤਾਂ ਪੱਕੀ ਹੈ, ਮੈਨੂੰ ਸਕੂਨ ਤਾਂ ਇਸੇ ਕੁਰਸੀ 'ਤੇ ਬੈਠ ਕੇ ਮਿਲਦਾ। ਔਰ ਠੀਕ ਹੈ, ਮੈਂ ਇੱਕ ਆਈਡੀਓਲੋਜੀ ਨਾਲ ਜੁੜਿਆ ਸੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਨਾਲ, ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਹਨਾਂ ਨਾਲ ਜੁੜ ਗਿਆ, ਉਹਨਾਂ ਤੋਂ ਬਹੁਤ ਕੁਝ ਜ਼ਿੰਦਗੀ ਸਿੱਖਿਆ। ਉਹ ਇੱਕ ਮੈਂ ਸਮਝਦਾ ਕੋਈ ਵੀ ਇੱਕ ਸੇਵਾ ਦਾ ਰਸਤਾ ਹੈ, ਪਰ ਜਿਹੜੀ ਮੈਂ ਸਮਝਦਾ ਮੇਰਾ ਪ੍ਰੋਫੈਸ਼ਨ ਆ, ਮੈਂ ਐਜ਼ ਏ ਡਾਕਟਰ ਕੰਮ ਕਰਦਾ। ਅੱਜ ਸਵੇਰ ਦਾ ਜਦੋਂ ਆਇਆ ਕਿ ਮੈਨੂੰ ਇੱਕ ਵਾਰੀ ਵੀ ਨਾ ਮੇਰੇ ਮੱਥੇ 'ਤੇ ਕੋਈ ਸ਼ਿਕਨ, ਨਾ ਮੈਨੂੰ ਗੁੱਸਾ, ਮੈਂ ਆਪਣਾ ਕੰਮ ਕਰੀ ਜਾ ਰਿਹਾ। ਇੱਥੇ ਕਹਿੰਦਾ ਮੈਂ ਬੜਾ ਸਮੂਥ ਜਿਹਾ ਹੁੰਦਾ, ਚੰਗਾ ਲੱਗਦਾ ਬਸ ਮੈਨੂੰ ਇੱਥੇ ਬਹੁਤ ਚੰਗਾ ਲੱਗਦਾ ਜਦੋਂ ਮੈਂ ਕੰਮ ਕਰਦਾ, ਪੂਰਾ ਰਿਲੈਕਸ।
ਸਾਨੂੰ ਕਾਫੀ ਉਮੀਦ ਵਾ, ਕਹਿੰਦਾ ਮਤਲਬ ਮੈਂ ਆਸਵੰਦ ਹਾਂ। ਲੋਕਾਂ ਦੇ ਜਿੰਨੇ ਕੁ ਵੀ ਮੈਨੂੰ ਫੋਨ ਆਉਂਦੇ ਆ, ਜਿੰਨੇ ਕੁ ਲੋਕ ਮੈਨੂੰ ਦੱਸਦੇ ਆ, ਉਹ ਇੱਕੋ ਗੱਲ ਕਹਿੰਦੇ ਕਿ ਤੁਹਾਡੀ ਜਿੱਤ ਜਿਹੜੀ ਆ ਉਹ ਯਕੀਨੀ ਆ।
ਤੁਸੀਂ ਕੀ
ਦੇਖੋ, ਮੈਂ ਤਾਂ ਜਲੰਧਰ ਦੇ ਜਿੰਨੇ ਵੀ ਉੱਥੇ ਦੇ ਵੋਟਰ, ਸਪੋਰਟਰ, ਉੱਥੇ ਦੇ ਵਾਸੀ, ਉਹਨਾਂ ਦਾ ਧੰਨਵਾਦ ਹੀ ਕਰਨਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜੇ ਵੋਟਾਂ ਹੈ, ਤੁਸੀਂ ਕਿਸੇ ਦੇ ਫੇਵਰ 'ਚ, ਕਿਸੇ ਦੇ ਅਗੇਂਸਟ ਤੁਸੀਂ ਵੋਟ ਪਾਉਣੀ, ਵੋਟ ਜ਼ਰੂਰ ਪਾਉਣੀ ਜਾਣਾ ਚਾਹੀਦਾ। ਔਰ ਦੇਸ਼ ਦਾ ਕਾਨੂੰਨ ਵੀ ਇਸ ਤਰ੍ਹਾਂ ਦਾ ਬਣਨਾ ਚਾਹੀਦਾ ਕਿ ਜਿਹੜਾ ਬੰਦਾ ਵੋਟ ਨਹੀਂ ਪਾਉਣ ਜਾਂਦਾ, ਬੇਸ਼ੱਕ ਉਹ ਕੋਈ ਬਟਨ ਉਹਦੇ ਕੋਲ ਚੁਆਇਸ ਹੈ, ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਕਿਉਂਕਿ ਅਸੀਂ ਡੈਮੋਕ੍ਰੇਸੀ ਨੂੰ ਤਾਂ ਹੀ ਅੱਗੇ ਵਧਾ ਸਕਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸੰਵਿਧਾਨ ਆ, ਜਿਹੜਾ ਉਹ ਕਹਿੰਦੇ ਸੀ ਇਹ ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਆ ਕਿ ਜੇ ਇਸ ਨੂੰ ਲਾਗੂ ਕਰਨ ਵਾਲੇ ਲੋਕ ਜਿਹੜੇ ਆ ਸਿੰਸੀਅਰ ਹੋਣ। ਔਰ ਮੈਂ ਸਮਝਦਾ ਕਿ ਜਿਹੜਾ ਅੱਜ ਤੱਕ ਦੀਆਂ ਜੋ ਨਾਕਾਮੀਆਂ ਰਹੀਆਂ ਨੇ, ਉਹ ਲੋਕਾਂ ਦੀ ਨਿਰਾਸ਼ਾ ਜਿਹੜੀ ਆ ਉਹ ਇਸ ਇਲੈਕਸ਼ਨ 'ਚ ਝਲਕ ਰਹੀ ਸੀ। ਸੋ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਪੋਲੀਟੀਕਲ ਪਾਰਟੀਜ਼ ਵੀ ਜੋ ਕਹਿੰਦੀਆਂ ਉਹ ਕਰਨ, ਕਿਉਂਕਿ ਝੂਠੇ ਵਾਅਦੇ ਕਰਕੇ ਵੋਟਾਂ ਲੈਣੀਆਂ ਵੀ ਮੈਂ ਸਮਝਦਾ ਕਿ ਕਾਨੂੰਨੀ ਜੁਰਮ ਆ। ਔਰ ਜਲੰਧਰ ਵਾਸੀਆਂ ਦਾ ਤਾਂ ਮੈਂ ਵਾਰ-ਵਾਰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਮੈਂ ਨਵਾਂ ਸ਼ਹਿਰ ਤੋਂ ਗਿਆ ਸੀ, ਉਹਨਾਂ ਨੇ ਕਦੀ ਵੀ ਮੈਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਬਾਹਰੋਂ ਆਇਆ। ਉਹਨਾਂ ਦਾ ਧੰਨਵਾਦ।
ਤੇ ਜਿਸ ਤਰੀਕੇ
ਦੇਖੋ, ਇਹ ਦੋ ਪਾਰਟੀਆਂ ਦੇ ਵਿੱਚ ਇੱਕ ਸਮਝੌਤਾ ਆ, ਇਹ ਨੈਚੁਰਲ ਹੈ। ਜੇ ਮੈਂ ਇੱਥੋਂ ਐਮਪੀ ਬਣਦਾ ਤਾਂ ਉਹਨਾਂ ਦੇ ਵਰਕਰਾਂ 'ਚ ਵੀ ਹੌਸਲਾ ਹੋਰ ਵਧੇਗਾ ਜਦੋਂ ਅਸੀਂ ਉਹਨਾਂ ਨੂੰ ਬੰਗਿਆਂ ਦੀ ਜਿਹੜੀ ਵਿਧਾਨ ਸਭਾ ਦੀ ਸੀਟ ਆ ਉਹਨਾਂ ਲਈ ਛੱਡਾਂਗੇ। ਤੋ ਅਸੀਂ ਕੋਈ ਕਿਸੇ ਨੂੰ ਖੁਸ਼ ਕਰਨੇ ਦੇ ਨਹੀਂ, ਇੱਕ ਜਿਹੜਾ ਅਲਾਇੰਸ ਦਾ ਜਿਹੜਾ ਹੁੰਦਾ ਇੱਕ ਉਹਨਾਂ ਦੀ ਸਮਝੌਤਾ, ਉਹਨਾਂ 'ਚ ਵਿਸ਼ਵਾਸ, ਜੇ ਅਸੀਂ ਇੱਕ ਦੂਜੇ 'ਤੇ ਵਿਸ਼ਵਾਸ ਕਰਕੇ ਗੱਲ ਕਹੀਏ ਤਾਂ ਉਹ ਡੈਫੀਨੇਟਲੀ ਬੰਗਿਆਂ ਦੀ ਸੀਟ ਜਿਹੜੀ ਆ ਉਹ ਬਹੁਜਨ ਸਮਾਜ ਪਾਰਟੀ ਨੂੰ ਜਾਏਗੀ।
ਕਿ ਬੀਜੇਪੀ ਨਾਲ ਵੀ ਕਿਤੇ ਸਮਝੌਤੇ ਦੀ ਗੱਲਬਾਤ ਚੱਲਦੀ ਹੈ?
ਨਹੀਂ, ਨਹੀਂ, ਇਹ ਤਾਂ ਐਵੇਂ ਇਲੈਕਸ਼ਨ ਦੇ ਦੌਰਾਨ ਕੋਈ ਵੱਖਰੀਆਂ ਵੱਖਰੀਆਂ ਥਿਊਰੀਆਂ ਆਉਂਦੀਆਂ, ਪਰ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਹਰ ਵਾਰ ਕਹੀ ਆ ਕਿ ਜਦੋਂ ਸਾਡਾ ਬੀਐਸਪੀ ਨਾਲ ਸਮਝੌਤਾ ਬੜਾ ਸੋਹਣਾ ਚੱਲ ਰਿਹਾ, ਵਧੀਆ ਤਰੀਕੇ ਨਾਲ ਚੱਲ ਰਿਹਾ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.